ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp ਨੰਬਰ ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਨਾਮ ਹਰਦੀਪ ਰਾਣੀ, ਪਤਾ ਲੁਧਿਆਣਾ ਏਰੀਆ। ਉਮਰ ਹੈ ਜੀ ਲੜਕੀ ਦੀ ਤੀਹ ਗਿਆਰਾਂ ਦੋ ਹਜ਼ਾਰ ਤਿੰਨ ਦਾ ਡੇਟ ਆਫ ਬਰਥ ਹੈ। ਜਨਮ ਦਾ ਟਾਈਮ ਹੈ ਇੱਕ ਵੱਜ ਕੇ ਪਚਵੰਜਾ ਮਿੰਟ ਪੀਐਮ ਦਾ ਸਮਾਂ। ਗੋਤ ਹੈ ਜੀ ਮੋਡਗਿਲ ਤੇ ਕੱਦ ਹੈ ਪੰਜ ਫੁੱਟ ਛੇ ਇੰਚ। ਭਰਾ ਇੱਕ ਹੈ ਜੀ ਲੜਕੀ ਦਾ, ਅਨਮੈਰਿਡ ਆ, ਰੈਸਟੋਰੈਂਟ ਓਨਰ ਹੈ। ਲੜਕੀ ਮੰਗਲੀਕ ਹੈ ਜੀ, ਪੜ੍ਹਾਈ ਕਰੀ ਹੈ ਬੀਕਾਮ, ਪਿਤਾ ਐਕਸਪਾਇਰਡ ਨੇ, ਮਾਤਾ ਹਾਊਸ ਵਾਈਫ ਨੇ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਤੋਂ, well settle and good income ਵਾਲਾ ਹੋਵੇ, ਮੰਗਲੀਕ ਹੋਵੇ, ਵੈਸ਼ਨੋ ਪਰਿਵਾਰ ਇਹਨਾਂ ਨਾਲ ਸੰਪਰਕ ਕਰੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਸੁਖਦੀਪ ਕੁਮਾਰ ਬ੍ਰਾਹਮਣ, ਪਤਾ ਲੁਧਿਆਣਾ ਏਰੀਆ। ਪਿਤਾ ਦਾ ਨਾਮ ਹੈ ਜੀ ਸੁਸ਼ੀਲ ਕੁਮਾਰ, ਐਕਸਪਾਇਰਡ ਨੇ। ਮਾਤਾ ਕਲੇਸ਼ ਰਾਣੀ ਤੇ ਗੋਤ ਹੈ ਜੀ ਮੋਡਗਿਲ ਤੇ ਭਾਰਦਵਾਜ ਰਤਨ। ਭੈਣ ਇੱਕ ਹੈ ਜੀ, ਉਮਰ ਹੈ ਲੜਕੇ ਦੀ ਸਤਾਰਾਂ ਨਵੰਬਰ ਉੱਨੀ ਸੌ ਨੜਿਨਵੇਂ ਦਾ ਡੇਟ ਆਫ ਬਰਥ ਹੈ। ਜਨਮ ਦਾ ਟਾਈਮ ਹੈ ਜੀ ਇੱਕ ਵੱਜ ਕੇ ਪਚਵੰਜਾ ਮਿੰਟ ਪੀਐਮ ਦਾ ਸਮਾਂ, ਵੈਡਨੈਸਡੇ। ਪੜ੍ਹਾਈ ਕਰੀ ਹੈ ਜੀ plus two non medical, Naini from ਲੁਧਿਆਣੇ ਤੋਂ ਕਰੀ ਹੈ ਜੀ। ਕੰਮਕਾਰ ਹੈ ਜੀ ਮੁੰਡੇ ਦਾ ਫੂਡ ਰੈਸਟੋਰੈਂਟ ਇਨ ਵਿਲੇਜ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਐਚ ਕੌਰ, ਪਤਾ ਐਸ ਏ ਐਸ ਨਗਰ ਮੋਹਾਲੀ। ਕਾਸਟ ਹੈ ਜੀ ਸੈਣੀ ਸਿੱਖ ਤੇ ਉਮਰ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ ਪੰਜ ਫੁੱਟ ਦੋ ਇੰਚ, ਗੋਤ ਹੈ ਲੌਂਗੀਆ ਤੇ ਪੰਤਾਲੀਆ। ਭੈਣਾਂ ਦੋ ਮੈਰਿਡ ਨੇ ਜੀ, ਕੈਨੇਡਾ ਦੀਆਂ ਪੀਆਰ ਨੇ। ਪੜ੍ਹਾਈ ਕਰੀ ਹੈ ਜੀ ਐਮਟੈਕ ਸੀ ਐਸ ਈ। ਕੰਮਕਾਰ ਹੈ ਜੀ Canada P R, job digital marketing ਦੀ ਕਰਦੇ ਨੇ। ਇਹਨਾਂ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਪੀਆਰ ਹੋਵੇ, ਵਧੀਆ ਕੰਮਕਾਰ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਕੌਰ, ਪਤਾ ਮੋਗਾ ਏਰੀਆ। ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਨੌਂ ਅੱਠ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਗੋਤ ਹੈ ਸੰਧੂ। ਭੈਣਾਂ ਦੋ ਨੇ ਜੀ, ਇੱਕ ਭੈਣ ਮੈਰਿਡ ਸਪੇਨ ਦੇ ਵਿੱਚ ਹੈ, ਭਰਾ ਇੱਕ ਹੈ ਜੀ ਕੈਨੇਡਾ ਦੇ ਵਿੱਚ। ਪੜ੍ਹਾਈ ਕਰੀ ਹੋਈ ਹੈ ਲੜਕੀ ਨੇ BCom two year diploma I B M Canada ਤੋਂ। ਕੰਮਕਾਰ ਹੈ ਜੀ ਕੁੜੀ ਕੈਨੇਡਾ ਪੀਆਰ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਯੂ ਐਸ ਏ ਜਾਂ ਕੈਨੇਡਾ ਪੀਆਰ ਹੋਵੇ, ਪੰਜ ਕਿੱਲੇ ਜ਼ਮੀਨ ਹੋਵੇ, ਨਸ਼ਾ ਰਹਿਤ ਹੋਵੇ, ਕੋਈ ਮੰਗ ਨਾ ਹੋਵੇ ਜੀ, ਵਧੀਆ ਕੰਮਕਾਰ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਜਗਮੀਤ ਸਿੰਘ, ਪਤਾ ਮਾਛੀਵਾੜਾ ਏਰੀਆ, ਕਾਸਟ ਹੈ ਜੀ ਗੋਗੀਆ, ਉਮਰ ਹੈ ਤੇਈ ਬਾਰਾਂ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ। ਕੱਦ ਹੈ ਪੰਜ ਫੁੱਟ ਨੌਂ ਇੰਚ। ਪਿਤਾ ਦਾ ਨਾਮ ਹੈ ਜੀ ਹਰਜੀਤ ਸਿੰਘ, ਮਾਤਾ ਸੁਰਿੰਦਰ ਕੌਰ ਐਕਸਪਾਇਰ ਨੇ। ਭਰਾ ਦੋ ਮੈਰਿਡ ਨੇ ਜੀ। ਕੰਮਕਾਰ ਹੈ ਮੁੰਡੇ ਦਾ ਆਪਣਾ ਨੀਲਕੰਠ ਨਾਮ ਦਾ ਢਾਬਾ ਹੈ ਜੀ, ਟਰਾਂਸਪੋਰਟ ਕੰਪਨੀ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ ਹੋਵੇ, ਘਰੇਲੂ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਮਨਜੀਤ ਕੌਰ, ਕਾਸਟ ਮਹਿਰਾ ਸਿੱਖ, ਕਸ਼ਯਪ ਰਾਜਪੂਤ, ਉਮਰ ਹੈ ਜੀ ਨੌਂ ਦਸ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਜਨਮ ਸਥਾਨ ਹੈ ਜੀ ਬਠਿੰਡਾ ਤੇ ਜਨਮ ਦਾ ਟਾਈਮ ਹੈ ਇੱਕ ਵੱਜ ਕੇ ਤੀਹ ਮਿੰਟ ਪੀ ਐਮ ਦਾ ਸਮਾਂ। ਕੱਦ ਆ ਜੀ ਲੜਕੀ ਦਾ ਪੰਜ ਫੁੱਟ ਤੇ ਗੋਤ ਹੈ ਤਮਨਾ। ਪੜ੍ਹਾਈ ਕਰੀ ਹੈ ਜੀ G N M nursing, now doing IELTS। ਪਿਤਾ ਪ੍ਰੀਤਮ ਸਿੰਘ ਗੌਰਮੈਂਟ ਜੌਬ ਕਰਦੇ ਨੇ ਤੇ ਮਾਤਾ ਚਰਨਜੀਤ ਕੌਰ। ਭੈਣ ਇੱਕ ਹੈ ਜੀ, ਕੈਨੇਡਾ ਦੀ ਪੀ ਆਰ ਹੈ ਤੇ ਇਹਨਾਂ ਦੀ ਮੰਗ ਹੈ ਜੀ ਮੁੰਡਾ ਸੇਮ ਕਾਸਟ ਤੋਂ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਮੁੰਡਾ ਗੌਰਮੈਂਟ ਜੌਬ ਕਰਦਾ ਹੋਵੇ ਜਾਂ ਐਨ ਆਰ ਆਈ ਹੋਵੇ ਜਾਂ ਫਿਰ ਪ੍ਰਾਈਵੇਟ ਜੌਬ ਕਰਦਾ ਹੋਵੇ ਤਾਂ ਸੈਲਰੀ ਪੰਜਾਹ ਹਜ਼ਾਰ ਤੱਕ ਹੋਵੇ ਜੀ ਤੇ ਲੜਕੇ ਦਾ ਕੱਦ ਪੰਜ ਫੁੱਟ ਤਿੰਨ ਇੰਚ ਤੱਕ ਹੋਵੇ। ਲੁਧਿਆਣਾ ਏਰੀਆ, ਇਹਨਾਂ ਨਾਲ ਸੰਪਰਕ ਕਰੋ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਬਠਿੰਡਾ ਏਰੀਆ, ਕਾਸਟ ਹੈ ਜੀ ਖੱਤਰੀ ਤੇ ਉਮਰ ਹੈ ਤੀਹ ਸਾਲ, ਗੋਤ ਹੈ ਚੋਪੜਾ ਤੇ ਕੱਦ ਹੈ ਪੰਜ ਫੁੱਟ ਸੱਤ ਇੰਚ। ਪੜ੍ਹਾਈ ਕਰੀ ਹੈ ਜੀ ਅੱਠ ਪਾਸ। ਭੈਣਾਂ ਤਿੰਨ ਨੇ, ਇੱਕ ਭੈਣ ਮੈਰਿਡ ਹੈ ਜੀ। ਕੰਮਕਾਰ ਆਪਣੀ ਦੁਕਾਨ ਹੈ ਮੁੰਡੇ ਦੀ ਤੇ ਮੰਗ ਹੈ ਜੀ ਘਰੇਲੂ ਲੜਕੀ ਚਾਹੀਦੀ ਹੈ, ਦਾਜ ਦਹੇਜ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਣਜੋਧ ਸਿੰਘ, ਪਤਾ ਲੁਧਿਆਣਾ ਏਰੀਆ, ਉਮਰ ਹੈ ਜੀ ਤੀਹ ਸਾਲ, ਪੜ੍ਹਾਈ ਕਰੀ ਹੈ ਮੁੰਡੇ ਨੇ ਦਸ ਪਾਸ, ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਕਾਸਟ ਹੈ ਅਰੋੜਾ, ਭੈਣ ਇੱਕ ਹੈ ਜੀ ਤੇ ਕੰਮਕਾਰ ਹੈ ਮੁੰਡਾ ਵਿਦਾਤਾ ਕੀਆ ਕੰਪਨੀ ਦੇ ਵਿੱਚ ਕੰਮ ਕਰਦਾ ਹੈ ਜੀ, ਬਾਈ ਹਜ਼ਾਰ ਰੁਪਈਆ ਮਹੀਨੇ ਦੀ ਤਨਖਾਹ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਤੋਂ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਕਾਦੀਆਂ, ਗੁਰਦਾਸਪੁਰ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਤਿੰਨ ਗਿਆਰਾਂ ਉੱਨੀ ਸੌ ਅਠਾਸੀ ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ ਛੇ ਫੁੱਟ ਤੇ ਪੜ੍ਹਾਈ ਕਰੀ ਹੈ ਐਮ ਸੀ ਏ। ਮਾਤਾ ਪਿਤਾ ਸਰਕਾਰੀ ਨੌਕਰੀ ਤੋਂ ਰਿਟਾਇਰਡ ਨੇ ਜੀ। ਕੰਮਕਾਰ ਹੈ ਜੀ ਆਪਣਾ ਸਕੂਲ ਹੈ ਇਹਨਾਂ ਦਾ, ਦੋ ਘਰ ਨੇ, ਚਾਰ ਕਿੱਲੇ ਜ਼ਮੀਨ ਹੈ, ਪੰਦਰਾਂ ਲੱਖ ਦੀ ਸਾਲਾਨਾ ਆਮਦਨ ਹੈ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਬਠਿੰਡਾ ਏਰੀਆ, ਕਾਸਟ ਹੈ ਜੀ ਖੱਤਰੀ ਤੇ ਉਮਰ ਹੈ ਮੁੰਡੇ ਦੀ ਤੀਹ ਸਾਲ, ਗੋਤ ਹੈ ਚੋਪੜਾ ਤੇ ਕੱਦ ਹੈ ਪੰਜ ਫੁੱਟ ਸੱਤ ਇੰਚ। ਪੜ੍ਹਾਈ ਕਰੀ ਹੈ ਜੀ ਅੱਠ ਪਾਸ, ਭੈਣਾਂ ਤਿੰਨ ਨੇ, ਇੱਕ ਭੈਣ ਮੈਰਿਡ ਹੈ ਜੀ। ਕੰਮਕਾਰ ਹੈ ਜੀ ਆਪਣੀ ਦੁਕਾਨ ਹੈ। ਇਹਨਾਂ ਦੀ ਮੰਗ ਹੈ ਘਰੇਲੂ ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ, ਦਾਜ ਦਹੇਜ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।